ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਭਾਗ ਵਿੱਚ ਦੱਸਿਆ ਸੀ ਕਿ ਕਿਵੇਂ ਲਾਲੋ ਦੀ ਕੋਧਰੇ ਦੀ ਰੋਟੀ ਵਿੱਚੋਂ ਦੁੱਧ ਤੇ ਮਲਕ ਭਾਗੋ ਦੇ ਮਾਲ ਪੂੜਿਆਂ ਵਿੱਚੋਂ ਖੂਨ ਨਿਕਲਦਾ ਹੈ। ਇਸ ਤਰ੍ਹਾਂ ਮਲਕ ਭਾਗੋ ਆਪਣੇ ਮਨ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਬਦਲਾ ਲੈਣ ਦੀ ਧਾਰ ਲੈਂਦਾ ਹੈ ਤੇ ਉਹ ਆਪਣਾ ਬਦਲਾ ਕਿਵੇਂ ਲੈਂਦਾ ਹੈ, ਜਾਣੋ ਇਸ ਭਾਗ ਵਿੱਚ। ਮਲਕ ਭਾਗੋ ਦੇ ਉੱਪਰ ਵੀ ਸਰਕਾਰੀ ਵੱਡਾ ਅਫਸਰ ਸੀ। ਅਗਲੇ ਦਿਨ ਮਲਕ ਭਾਦੋ ਮਲਕ ਭਾਗੋ ਉਹਦੇ ਘਰ ਗਿਆ, ਕਿਉਂਕਿ ਉਹਦਾ ਜਵਾਨ ਪੁੱਤਰ ਕਈ ਦਿਨਾਂ ਤੋਂ ਬਿਮਾਰ ਸੀ। ਉਸ ਦਾ ਰੋਗ ਭਿਆਨਕ ਸੀ, ਜੀਵਨ ਨਾਲੋਂ ਮੌਤ ਨੇੜੇ ਹੱਸਦੀ ਸੀ। ਜਦੋਂ ਭਾਗੋ ਗਿਆ ਤਾਂ ਖਾਨ ਨੂੰ ਮੁੰਡੇ ਦੀ ਬਿਮਾਰੀ ਦਾ ਪੁੱਛਿਆ। ਖਾਨ ਨੇ ਉਦਾਸ ਚਿੱਤ ਹੋ ਕਿਹਾ, ਬਚਣ ਦਾ ਕੋਈ ਹੱਲ ਨਹੀਂ ਜਾਪਦਾ। ਵੈਦ ਤੇ ਹਕੀਮ ਤਾਂ ਜਵਾਬ ਦੇ ਰਹੇ ਹਨ, ਰੋਗ ਵੱਧਦਾ ਹੀ ਜਾਂਦਾ ਹੈ। ਕਿਸੇ ਸਾਧ ਫਕੀਰ ਨੂੰ ਪੁੱਛਣਾ ਚਾਹੀਦਾ ਸੀ, ਸ਼ਾਇਦ ਕਿਸੇ ਰੱਬੀ ਕਲਾਮ ਨਾਲ ਹੀ ਰਾਜੀ ਕਰ ਦੇਣ। ਮਲਕ ਭਾਗੋ ਦਾ ਉੱਤਰ ਸੀ, ਖਾਨ, ਐਸਾ ਕੋਈ ਸਾਧ ਫਕੀਰ ਨਜ਼ਰ ਹੀ ਨਹੀਂ ਆਂਦਾ। ਭਾਗੋ, ਲਾਲੋ ਤਰਖਾਨ ਦੇ ਡੇਰੇ ਇੱਕ ਆਇਆ ਹੈ, ਉਹ ਬੜਾ ਕਰਨੀ ਵਾਲਾ ਹੈ, ਉਸ ਨੂੰ ਸੱਦੋ, ਜਿਵੇਂ ਹੋਵੇ ਨਾਨਕ ਉਹਦਾ ਨਾਮ ਜੇ। ਖਾਨ, ਉਹਨਾਂ ਨੂੰ ਬੁਲਾ ਕੇ ਪੁੱਛ ਲੈਂਦੇ ਹਾਂ ਸ਼ਾਇਦ। ਮਲਕ ਭਾਗੋ ਇੱਕ ਨਿਸ਼ਾਨੇ ਨਾਲ ਦੋ ਸ਼ਿਕਾਰ ਕਰਨਾ ਚਾਹੁੰਦਾ ਸੀ। ਉਹਦਾ ਵਿਚਾਰ ਸੀ ਕਿ ਜੇ ਤਾਂ ਗੁਰੂ ਨਾਨਕ ਜੀ ਨੇ ਖਾਨ ਦੇ ਲੜਕੇ ਨੂੰ ਰਾਜੀ ਕਰ ਦਿੱਤਾ ਤਾਂ ਖਾਨ ਖੁਸ਼ ਹੋ ਗਿਆ, ਜੇ ਰੋਗ ਨਾ ਹਟਾਇਆ ਤਾਂ ਖਾਨ ਨਾਰਾਜ਼ ਹੋ ਕੇ ਨਾਨਕ ਜੀ ਨੂੰ ਬੰਦੀਖਾਨੇ ਵਿੱਚ ਸੁੱਟ ਦੇਵੇਗਾ। ਜਦੋਂ ਬੰਦੀਖਾਨੇ ਵਿੱਚ ਆ ਗਿਆ ਤਾਂ ਭਾਗੋ ਆਪਣੇ ਨਿਰਾਦਰੇ ਦਾ ਬਦਲਾ ਪੂਰਾ ਕਰ ਲਏਗਾ। ਚਾਰ ਪਿਆਦੇ ਭੇਜੇ ਗਏ। ਪਿਆਦਿਆਂ ਨੇ ਜਾ ਕੇ ਖਾਨ ਦਾ ਸੁਨੇਹਾ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਦਿੱਤਾ। ਗੁਰੂ ਜੀ ਜਾਣੀ ਜਾਣ ਸਨ, ਉਹ ਮਲਕ ਭਾਗੋ ਨੂੰ ਸਿੱਧੇ ਰਾਹ ਪਾਉਣਾ ਚਾਹੁੰਦੇ ਸੀ। ਅਕਾਲ ਪੁਰਖ ਨੂੰ ਚੇਤੇ ਕਰਕੇ ਪਿਆਦਿਆਂ ਨਾਲ ਖਾਨ ਦੇ ਹਰਮਾਂ ਵਿੱਚ ਚਲੇ ਗਏ। ਜਦੋਂ ਖਾਨ ਮਿਲਿਆ ਤਾਂ ਉਸਨੇ ਗੁਰੂ ਜੀ ਨੂੰ ਆਖਿਆ, ਸੰਤ ਜੀ, ਮੇਰਾ ਪੁੱਤਰ ਹੈ, ਰਾਜੀ ਕਰੋ, ਜ਼ਰੂਰ ਰਾਜੀ ਕਰੋ। ਜੇ ਰਾਜੀ ਨਾ ਕੀਤਾ ਤਾਂ ਤੁਸਾਂ ਨੂੰ ਕਸ਼ਟ ਦਿੱਤਾ ਜਾਵੇਗਾ। ਖਾਨ ਦੀ ਜ਼ਬਾਨੋਂ ਮੂਰਖਤਾਈ ਵਾਲੇ ਸ਼ਬਦ ਸੁਣ ਕੇ ਗੁਰੂ ਜੀ ਹੱਸ ਪਏ। ਹੱਸਦੇ ਹੋਏ ਆਖਣ ਲੱਗੇ, ਸੰਤਾਂ ਕੋਲੋਂ ਧੱਕੇ ਤੇ ਡਰ ਆਸਰੇ ਕੋਈ ਕੰਮ ਨਹੀਂ ਕਰਾਉਣਾ ਚਾਹੀਦਾ। ਖੈਰ, ਜਿਸ ਪੁੱਤਰ ਨੂੰ ਰਾਜੀ ਕਰਾਉਣਾ ਚਾਹੁੰਦੇ ਜੇ, ਉਹ ਤਾਂ ਪਲ ਕੁ ਹੋਇਆ ਮਰ ਚੁੱਕਾ ਹੈ, ਅੰਦਰੋਂ ਪਤਾ ਤਾਂ ਲਵੋ, ਰਾਜੀ ਕਿਸ ਨੂੰ ਕਰਾਂ। ਸ੍ਰੀ ਗੁਰੂ ਨਾਨਕ ਜੀ ਦੇ ਇਹ ਸੱਚੇ ਬਚਨ ਸੁਣ ਕੇ ਖਾਨ ਤੇ ਮਲਕ ਭਾਗੋ ਹੈਰਾਨ ਹੋ ਗਏ। ਖਾਨ ਅਜੇ ਕੁਝ ਬੋਲਣ ਹੀ ਲੱਗਾ ਸੀ ਕਿ ਅੰਦਰੋਂ ਨੌਕਰ ਨੇ ਆ ਸੁਨੇਹਾ ਦਿੱਤਾ, ਜੀ ਅਬਦੁੱਲਾ ਮਰ ਗਿਆ ਹੈ। ਮਹਿਲ ਵਿੱਚ ਰੋਣ ਪਿੱਟਣ ਦਾ ਸ਼ੋਰ ਮੱਚ ਗਿਆ। ਖਾਨ ਤਾਂ ਧਾਹੀਂ ਮਾਰਦਾ ਹੋਇਆ ਅੰਦਰ ਚਲਿਆ ਗਿਆ। ਗੁਰੂ ਜੀ ਵਾਪਸ ਮੁੜ ਆਏ। ਮਲਕ ਭਾਗੋ ਆਪਣੇ ਘਰ ਨੂੰ ਤੁਰ ਗਿਆ। ਘਰ ਜਾ ਕੇ ਮਲਕ ਭਾਗੋ ਚੈਨ ਨਾਲ ਬੈਠ ਨਾ ਸਕਿਆ। ਉਹਦੇ ਕਪਾਟ ਖੁੱਲ੍ਹ ਗਏ।
ਅੰਦਰ ਗਿਆਨ ਹੋ ਗਿਆ, ਮੈਂ ਪਾਪੀ ਹਾਂ, ਨਾਨਕ ਸੱਚਾ ਹੈ, ਉਹਦੇ ਚਰਨੀਂ ਡਿੱਗਣਾ ਚਾਹੀਦਾ ਹੈ, ਇਸੇ ਵਿੱਚ ਭਲਾ ਹੈ, ਕੋਈ ਕਰਾਮਾਤੀ ਸੰਤ ਹੈ। ਇਹ ਮਲਕ ਭਾਗੋ ਦੇ ਦਿਲ ਦਾ ਫੈਸਲਾ ਸੀ। ਉਹ ਘਬਰਾ ਕੇ ਘਰੋਂ ਤੁਰਿਆ ਤੇ ਭਾਈ ਲਾਲੋ ਦੇ ਜਾ ਵਾੜੇ ਪੁੱਜਾ। ਗੁਰੂ ਜੀ ਦੀ ਚਰਨੀਂ ਜਾ ਡਿੱਗਾ। ਸਾਰੀਆਂ ਭੁੱਲਾਂ ਬਖਸ਼ ਕੇ ਸਤ ਕਰਤਾਰ ਜਪਣ ਵਿੱਚ ਰੁੱਝ ਗਿਆ। ਉਹ ਗੁਰੂ ਜੀ ਦਾ ਸੱਚਾ ਸ਼ਰਧਾਲੂ ਸਿੱਖ ਹੋ ਗਿਆ। ਇਸ ਤਰ੍ਹਾਂ ਗੁਰੂ ਜੀ ਭੁੱਲਿਆਂ ਨੂੰ ਰਾਹੇ ਪਾਉਂਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।